ਜਿਹੜਾ 25 ਤਰੀਕ ਨੂੰ ਦਿਨ ਮਨਾਉਣਾ ਸੀਗਾ ਨਾ, ਬਾਬਾ ਕੁਲਵੰਤ ਸਿੰਘ ਦੇ 25 ਸਾਲ ਹੋਏ ਨੇ ਸੇਵਾ ਕਰਦਿਆਂ, 25 ਸਾਲ ਪੂਰੇ ਹੋਏ ਆ। ਵੇਖੋ ਆਤਿਸ਼ਬਾਜ਼ੀ, ਕਿਆ ਵਧੀਆ ਨਜ਼ਾਰੇ ਨੇ। ਵੇਖੋ ਸੰਗਤਾਂ ਦਾ ਝੂਮ, ਬਹੁਤ ਸੰਗਤਾਂ। ਆਹ ਸਭ ਸੰਗਤਾਂ ਪੰਡਾਲ 'ਚ ਜਾ ਰਹੀਆਂ ਨੇ। ਜਿਹੜੀ ਸਾਡੇ ਨਾਲ ਸੰਗਤ ਆਈ ਆ, ਉਹ ਵੀ ਅੱਗੇ ਅੱਗੇ ਜਾ ਰਹੀ ਹੈ ਜੀ। ਵੇਖੋ ਗੇਟ ਕਿੰਨਾ ਵਧੀਆ ਸ਼ਿੰਗਾਰਿਆ। ਸਤਨਾਮ ਵਾਹਿਗੁਰੂ। ਗੇਟ ਦੀ ਸਜਾਵਟ ਵੇਖੋ। ਵੇਖੋ ਸੰਗਤ ਵੇਖੋ ਜਾਣ ਡਈ। ਆਹ ਸੰਗਤ ਜਿਹੜੀ ਇਕੱਠੀ ਹੋਣ ਡਈ ਆ, ਇਹ ਸਾਰੀ ਸੰਗਤ ਸਾਡੇ ਨਾਲ ਆਈ ਆ ਜੀ। ਆਹ ਜੇ ਜਾਣ ਡਈ ਸਾਡੇ ਨਾਲ ਆਈਆਂ ਸੰਗਤਾਂ।
ਲੋਕ ਮਿਲ ਗਏ।
ਜੋੜੇ ਘਰ 'ਚ ਹੁਣ ਜੋੜੇ ਜਮ੍ਹਾਂ ਕਰਾਏ ਸੰਗਤਾਂ ਨੇ। ਵੇਖੋ ਜੋੜੇ ਘਰ ਦੇ ਵਿੱਚ ਜਗ੍ਹਾ ਨਹੀਂ ਲੱਭਣ ਡਈ।
हेलो, हाँ, चप्पल उतारेंगे तो नंबर देंगे ना।
नहीं, नंबर दिया।
हाँ, देंगे।
ਸਾਨੂੰ ਨਹੀਂ ਦਿਆ ਨੰਬਰ। ਨੰਬਰ।
ਉਹ ਹੁਣ ਅੱਜ
तो जने काहे को रुके? एक जना रुको ना नंबर लेने के लिए। बस ये पीछे आपके देखो ना क्या है, कितने लोग खड़े, 20 लोग खड़े।
ਪੰਡਾਲ ਦੀ ਸਜਾਵਟ ਵੇਖੋ, ਰਸਤੇ ਦੀ ਕਿੰਨੀ ਵਧੀਆ ਸਜਾਵਟ ਕੀਤੀ ਆ ਵੇਖੋ। ਬਹੁਤ ਹੀ ਵਧੀਆ ਨਾ ਪ੍ਰਬੰਧ ਕੀਤਾ ਵਾ। ਜਗਮਗ ਜਗਮਗ ਹੋਣ ਡਈ ਆ। ਵੇਖੋ ਲਾਈਟਾਂ, ਕਿੰਨਾ ਵਧੀਆ ਪ੍ਰਬੰਧ ਵੇਖੋ ਲਾਈਟਾਂ ਦਾ। ਸੰਗਤ ਵੀ ਬਹੁਤ ਜ਼ਿਆਦਾ ਆ।
ਆਹ ਵੇਖੋ, ਜਿਹੜੇ ਰੁੱਖ ਬਣਾਏ ਆ, ਰੁੱਖਾਂ ਤੇ ਲਾਈਟਾਂ ਲਾਈਆਂ ਹੁੰਦੀਆਂ, ਏਦਾਂ ਦੀ ਕੀਤੀ ਆ। ਜਿੰਨੀਆਂ ਲਾਈਨਾਂ ਵਿੱਚ ਪੈਣ ਡਈਆਂ ਨਾ, ਇੰਨੀ ਉਹ ਕੈਮਰੇ ਦੀ ਇੰਨੀ ਜਾਣੀ ਕਿ ਬਣ ਡਈਆਂ ਮੂਵੀਆਂ ਉਹਨਾਂ ਦੀਆਂ, ਵੀਡੀਓ ਬਣ ਡਈਆਂ ਵਾ ਜੀ।
ਜੈਸੇ ਆਪਣੇ ਤਨ ਹੈ ਕਮ ਮਰਨ ਮਾਨੈ ਤੈਸੇ ਸੰਤ ਜਨਾ। ਰਾਮ ਨਾਮ ਨਾ ਛਾਡੈ ਤੈਸੇ ਸੰਤ ਜਨਾ। ਨਾਮ ਨਾ ਛਾਡੈ ਤੇਰੀ ਅਗਨ।
ਵੇਖੋ ਸਟੇਜ ਕਿਵੇਂ ਸਜਾਈ ਆ।
ਅਲਗ ਹੈ ਗੁਰਮੁਖ।
ਸਟੇਜ ਵੇਖੋ ਕਿਵੇਂ ਸ਼ਿੰਗਾਰੀ ਆ, ਪੂਰੀ ਸ਼ਿੰਗਾਰੀ ਆ ਸਟੇਜ।
ਨਾਨਕ ਕੋ ਗੁਰ ਸੇਵੈ ਆਪਣਾ, ਨਾਨਕ ਕੋ ਗੁਰ ਸੇਵੈ ਆਪਣਾ।
ਆ ਵੇਖੋ ਜੀ, ਕਰੋ ਦਰਸ਼ਨ। 25 ਸਾਲਾਂ ਦੀ ਸੇਵਾ ਪੂਰੀ ਹੋਣ ਤੇ ਬਾਬਾ ਕੁਲਵੰਤ ਸਿੰਘ ਜੀ ਦੇ ਜੋ ਸਮਾਗਮ ਨੇ ਨਾ, ਸਮਾਗਮਾਂ 'ਚ ਤੁਸੀਂ ਵੀ ਕਰੋ ਦਰਸ਼ਨ।
ਜੇ ਕੋ ਕਰੇ
ਕਰੋ ਦਰਸ਼ਨ ਸੰਗਤੋ।
ਜੇ ਕੋ ਕਰੇ ਚਿਤ ਹਮ ਚਾਕਰ ਗੋਬਿੰਦ।
ਆ ਵੇਖੋ ਜੀ ਕਿੱਦਾਂ ਸੰਗਤਾਂ ਵੇਖੋ।
ਮੇਰਾ ਸੇਵਾ ਸਫਲ ਹੈ, ਸੇਵਾ ਸਫਲ ਹੈ।
ਸੇਵਾ
ਮੁਕਤ ਭੁਗਤ ਜੁਗਤ ਤੇਰੀ ਸੇਵਾ।
ਆ ਵੇਖੋ ਜੀ। ਇੱਥੇ ਆਪਣੇ ਪੰਥਾਂ ਦੇ ਜਥੇਦਾਰ ਆਏ ਆ ਜੀ ਹਰਿਮੰਦਰ ਸਾਹਿਬ ਦੇ,
ਤੇਰਾ
ਸਾਹਿਬ ਦੇ।
ਤੇਰਾ
ਇੱਕ ਇੱਥੋਂ ਦੇ
ਤੇਰਾ।
ਸੰਗਤਾਂ ਦਾ ਹੜ੍ਹ ਆਇਆ ਜੀ। ਵੇਖੋ, ਬਹੁਤ ਜ਼ਿਆਦਾ ਸੰਗਤ ਪੰਜਾਬ ਵਿੱਚੋਂ ਆਈ ਆ। ਏਦਾਂ ਲੱਗਦਾ ਕਿ ਸਾਰਾ ਪੰਜਾਬ ਇੱਥੇ ਹੀ ਆ ਗਿਆ ਵਾ ਅੱਜ।
ਭਏ ਕਿਰਪਾਲ ਠਾਕੁਰ, ਰਹਿਓ ਆਵਣ ਜਾਣਾ।
ਵੇਖੋ, ਸਜਾਵਟ ਵੇਖੋ ਜੀ, ਸਜਾਵਟ।
ਭਏ ਕਿਰਪਾਲ ਰਹਿਓ ਆਵਣ ਜਾਣਾ।
ਵੇਖੋ ਸਜਾਵਟ।
ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਭੂਲੇ ਚੁਕੇ ਬਾਰਕ।
ਦਾ ਜਿਹੜਾ ਬੰਦ ਆ ਉਹ ਮੁਕਾ ਕੇ ਜਾਂਦੇ ਆ। ਅੱਜ ਆਪਾਂ ਉਸ ਮਹਾਨ ਆਤਮਾ,
ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਧਾਮੀ ਸਾਹਿਬ ਬੋਲਣ ਡਏ।
ਜਿਸ ਮਹਾਨ ਆਤਮਾ ਨੂੰ ਭਾਵੇਂ ਸੇਵਾ ਕਰਦੇ ਲੰਮਾ ਸਮਾਂ ਹੋ ਗਿਆ, ਪਰ 25 ਸਾਲ ਲਗਾਤਾਰ ਤਖਤ ਸਾਹਿਬ ਦੀ ਸੇਵਾ ਕਰਨੀ, ਉਹਦੇ 25 ਸਾਲ ਅੱਜ ਪੂਰੇ ਹੋਏ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਭਾਵੇਂ ਸਾਡੇ ਪਵਿੱਤਰ ਤਖਤ ਸਾਹਿਬਾਨ ਦੂਸਰੇ ਵੀ ਆ, ਪਰ
ਸਿੰਘ ਸਾਹਿਬ ਜੀ ਨੂੰ ਇਹਨਾਂ ਸੇਵਾਵਾਂ ਲਈ ਬਹੁਤ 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 ਵਧਾਈਆਂ ਦਿੰਦਾ ਔਰ ਨਾਲ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ ਇਹਨਾਂ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣਾ, ਆਪਣੀ ਬਖਸ਼ਿਸ਼ ਨਾਲ ਆਪਣੀਆਂ ਸੇਵਾਵਾਂ ਲੈਂਦੇ ਰਹਿਣਾ। ਸਾਧ ਸੰਗਤ ਜੀ।
ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀਓ, ਹੁਣ ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਵੰਤ ਸਿੰਘ ਸਾਹਿਬ ਜੀ ਮਹਾਂਪੁਰਸ਼ਾਂ ਵੱਲੋਂ, ਸੰਤ ਮਾਤਾ ਸੰਤ ਸਰੂਪ ਮਾਤਾ ਮਾਤਾ ਸੰਤ ਕੌਰ ਸਾਹਿਬ ਜੀ ਵੱਲੋਂ, ਸਮੁੱਚੇ ਪਰਿਵਾਰ ਵੱਲੋਂ, ਤਖਤ ਸਾਹਿਬ ਜੀ ਵੱਲੋਂ, ਸੋ ਤਖਤ ਸਾਹਿਬਾਨਾਂ ਦੇ ਮਾਨਯੋਗ ਜਥੇਦਾਰ ਸਾਹਿਬਾਨਾਂ ਜੀ ਦਾ ਨਿਵੇਕਲਾ, ਬੇਨਜ਼ੀਰ, ਬੇਮਿਸਾਲ, ਲਾਸਾਨੀ ਤੇ ਮੁਕੱਦਰ ਸਤਿਕਾਰ ਹੋਵੇਗਾ। ਸਿੰਘ ਸਾਹਿਬਾਨ ਜੀ ਤੋਂ ਇਲਾਵਾ ਬਾਕੀ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੂੰ ਬੇਨਤੀ ਹੈ, ਸਿੰਘਾਂ ਸੇਵਾਦਾਰਾਂ ਨੂੰ, ਕਿ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਾਅਦਬ ਸਤਿਕਾਰ ਸਹਿਤ ਸਜੇ ਰਹੋ। ਸਾਰੇ ਆਪੋ ਆਪਣਾ ਸਤਿਕਾਰ ਕਰਨਗੇ ਤੇ ਪ੍ਰਾਪਤ ਕਰਨਗੇ।
ਆ ਬਾਬਾ ਕੁਲਵੰਤ ਸਿੰਘ ਜੀ ਨੂੰ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬ ਜੀ ਨੇ ਪੱਗ ਬੰਨ੍ਹ ਦਿੱਤੀ ਆ ਤੇ ਵਧਾਈ ਦੇ ਦਿੱਤੀ ਆ।
ਬੋਲੇ ਸੋ ਨਿਹਾਲ। ਚਲੋ।
ਹੁਣ ਹੈ ਜੀ ਸਮਾਪਤੀ।
ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ ਜੀ ਦਾ ਸਤਿਕਾਰ, ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਬਲਦੇਵ ਸਿੰਘ ਸਾਹਿਬ ਜੀ ਦਾ ਸਤਿਕਾਰ, ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਸੁਲਤਾਨ ਸਿੰਘ ਸਾਹਿਬ ਜੀ ਦਾ ਸਤਿਕਾਰ, ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਜੀ ਦਾ ਸਤਿਕਾਰ ਹਜੂਰ ਸਾਹਿਬ ਜੀ ਵੱਲੋਂ, ਪੰਜ ਪਿਆਰੇ ਸਾਹਿਬਾਨ ਜੀ ਵੱਲੋਂ, ਨਾਂਦੇੜ ਦੀ ਸੰਗਤ ਵੱਲੋਂ, ਸੰਤ ਸਰੂਪ ਮਾਤਾ ਸੰਤ ਕੌਰ ਜੀ ਵੱਲੋਂ, ਬਾਬਾ ਜੀ ਦੇ ਸਮੁੱਚੇ ਪਰਿਵਾਰ ਵੱਲੋਂ, ਨਾਂਦੇੜ ਦੀ ਸਾਧ ਸੰਗਤ ਵੱਲੋਂ, ਹਜੂਰੀ ਖਾਲਸੇ ਵੱਲੋਂ ਬੇਅੰਤ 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 ਸਤਿਕਾਰ ਅਤੇ ਜੀਓ ਆਇਆਂ ਬਾਅਦਬ ਅਸੀਂ ਸਤਿਕਾਰ ਦਿੰਦੇ ਹਾਂ। ਹਰ ਵਾਰ ਆਉਣ ਦੀ ਬਹੁਤ ਨਿਮਰਤਾ ਦੇ ਸਹਿਤ ਬੇਨਤੀ ਕਰਦੇ ਹਾਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿਕਾਰ ਸਹਿਤ ਹੁਣ ਬੇਨਤੀ ਕਰੀਏ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ, ਉਹ ਸਟੇਜ ਦੇ ਅੱਗੇ ਬਿਰਾਜਮਾਨ ਹੋਣ ਦੇ ਖੇਚਲ ਕਰਨ, ਮਹਾਂਪੁਰਖ ਆਪਣੇ ਅਨੁਭਵੀ ਬਚਨ ਸੋ ਸੰਗਤ ਦੇ ਤਾਈਂ ਸਰਵਣ ਕਰਾਉਣਗੇ।
ਹੁਣ ਹੋ ਗਿਆ ਜੀ ਸਮਾਗਮ ਦਾ ਐਂਡ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਦੱਸਿਓ ਕਮੈਂਟ ਕਰਕੇ ਕਿ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ। ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ।
ਉਪਰੰਤ ਮਹਾਰਾਸ਼ਟਰ ਸਰਕਾਰ ਦੇ ਸਾਬਕਾ ਮੁੱਖ ਮੰਤਰੀ ਸ੍ਰੀ ਅਸ਼ੋਕ ਰਾਓ ਚੌਹਾਨ ਜੀ, ਜੋ ਕਿ ਮੌਜੂਦਾ ਰਾਜ ਸਭਾ ਮੈਂਬਰ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।